ਸਤਿ ਸ਼੍ਰੀ ਅਕਾਲ ਜੀ। ਆਸ ਕਰਦਾ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਤੇ ਯਾਰ ਦੋਸਤਾਂ ਦੇ ਬਹੁਤ ਜ਼ਿਆਦਾ ਫੋਨ ਆ ਰਹੇ ਸੀ ਤੇ ਵੀ ਕਿੱਥੇ ਚੱਲ ਗਏ, ਡਿਊਟੀ ਨਹੀਂ ਆ ਰਹੇ। ਤੇ ਹੁਣ ਆਪਾਂ ਇਸ ਟਾਈਮ ਬੈਠੇ ਹਾਂ ਜੀ ਕਰੋਸ਼ੀਆ ਦੇ ਵਿੱਚ। ਤੇ ਕਰੋਸ਼ੀਆ ਦਾ ਸਾਰਾ ਤੁਹਾਨੂੰ ਦੱਸਾਂਗੇ, A to Z ਜਾਣਕਾਰੀ ਦੇਵਾਂਗੇ ਵੀ ਇੱਥੋਂ ਤੱਕ ਅਸੀਂ ਕਿਵੇਂ ਪਹੁੰਚੇ ਹਾਂ ਤੇ ਸਾਰੇ ਪੈਸੇ ਕਿੰਨੇ ਲੱਗੇ ਆ, ਕਿਹੜਾ ਏਜੰਟ ਸੀ, A to Z ਜਾਣਕਾਰੀ ਦੇਵਾਂਗੇ ਜੀ। ਇੱਥੇ ਇੱਕ ਮੁੰਡਾ ਰਹਿੰਦਾ ਜ਼ੈਗਰੈਬ ਦੇ ਵਿੱਚ, ਉਹ ਵੀ ਵੀਡੀਓ ਬਹੁਤ ਪਾਉਂਦਾ। ਮੈਂ ਪਹਿਲਾਂ ਇੰਡੀਆ 'ਚ ਸੀ, ਉਹਦੀ ਵੀਡੀਓ ਬਹੁਤ ਦੇਖਦਾ ਸੀ, ਪਰ ਉਹਨੇ ਇੱਕ ਲੁਕੋ ਰੱਖਿਆ ਵਿੱਚ। ਉਹਨੇ ਨਾ ਤਾਂ ਏਜੰਟ ਦੱਸਿਆ, ਨਾ ਉਹਨੇ ਪੈਸੇ ਦੱਸੇ ਕਿੰਨੇ ਲੱਗੇ ਆ, ਕਿਵੇਂ ਇੱਥੇ ਪਹੁੰਚਿਆ। ਬਸ ਉਹ ਇੱਕ ਵੀਡੀਓ ਬਣਾ ਦਿੰਦਾ, ਸਾਡੀ YouTube family ਹੈ, ਸਾਡਾ ਜੇ ਹੈ ਉਹ ਹੈ, ਸਬਸਕ੍ਰਾਈਬ ਕਰ ਦਿਓ, ਲਾਈਕ ਦਾ ਬਟਨ ਦਬਾ ਦਿਓ। ਬਾਈ ਤੂੰ ਪੂਰੀ ਜਾਣਕਾਰੀ ਤਾਂ ਦੇ ਸਾਨੂੰ, ਸਾਨੂੰ ਪਤਾ ਤਾਂ ਲੱਗੇ ਵੀ ਕਿੰਨੇ ਪੈਸੇ ਲੱਗੇ ਆ, ਕਿਵੇਂ ਆਇਆ, ਕਿਹੜੇ ਏਜੰਟ ਨੇ ਭੇਜਿਆ। ਕਿਉਂਕਿ ਧੋਖੇ ਧੜੀਆਂ ਤੇ ਫਰਾਡ ਬਹੁਤ ਜ਼ਿਆਦਾ ਵੱਧ ਗਏ, ਬਹੁਤ ਜ਼ਿਆਦਾ ਹੋ ਰਹੇ ਨੇ। ਤੇ ਇੱਕ ਸਾਡੇ ਨਾਲ ਮੁੰਡਾ, ਅਸੀਂ 10 ਮੁੰਡੇ ਇਕੱਠੇ ਆਏ ਹਾਂ ਇੱਥੇ ਡਰਾਈਵਰ ਜਰਮਨ ਵਾਸਤੇ। ਤੇ ਸਾਰਾ ਪ੍ਰੋਸੀਜਰ ਤੁਹਾਨੂੰ ਦੱਸਾਂਗੇ ਕਿਵੇਂ ਕਿਵੇਂ ਚੱਲ ਰਿਹਾ ਹੈ ਤੇ ਕਿੰਨੇ ਪੈਸੇ ਲੱਗੇ, ਕਿਵੇਂ ਇੱਥੇ ਪਹੁੰਚੇ ਆ, ਗਾਹਾਂ ਕਿਵੇਂ ਜਾਣਾ, ਜਿਹੜੇ ਮੁੰਡੇ ਗਏ ਸੀ ਉਹ ਕਿਵੇਂ ਗਏ ਗਾਹਾਂ, ਤੇ ਕਿੰਨਾ ਇੱਥੇ ਲਾਇਸੈਂਸ ਦਾ ਪੈਸਾ ਲੱਗਦਾ, ਕਿੰਨਾ ਕਰੋਸ਼ੀਆ ਆਉਣ ਦਾ ਪੈਸਾ ਲੱਗਦਾ, ਸਾਰੀ A to Z ਜਾਣਕਾਰੀ ਤੁਹਾਨੂੰ ਦੇਵਾਂਗੇ। ਤੇ ਚਲੋ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਤੇ ਇਹਦੇ ਵਿੱਚ ਜੀ ਸਾਨੂੰ ਲੱਗ ਗਏ 6 ਮਹੀਨੇ ਲੱਗ ਗਏ, ਠੀਕ ਹੈ। ਪਹਿਲਾਂ ਸਾਡੀ ਇੰਟਰਵਿਊ ਹੋਈ ਸੀ 16 ਅਗਸਤ ਨੂੰ 2023 ਨੂੰ। ਉਸ ਤੋਂ ਬਾਅਦ ਸਾਨੂੰ 2 ਮਹੀਨਿਆਂ ਬਾਅਦ ਆਫਰ ਲੈਟਰ ਆਉਂਦਾ। ਆਫਰ ਲੈਟਰ ਤੋਂ ਬਾਅਦ ਸਾਨੂੰ ਮਤਲਬ ਮਹੀਨਾ ਦੋ, ਹਾਂ, ਮਹੀਨੇ ਬਾਅਦ ਸਾਨੂੰ ਆਉਂਦਾ ਗਾ ਵਰਕ ਪਰਮਿਟ 1 ਸਾਲ ਦਾ। ਵਰਕ ਪਰਮਿਟ ਆਇਆ ਸੀਗਾ ਜੀ 2 ਤਰੀਕ 12ਵਾਂ ਮਹੀਨਾ 2023 ਨੂੰ। ਉਦੋਂ ਬਾਅਦ ਸਾਡੇ ਏਜੰਟ ਨੇ ਕਰਾਏ ਸੀ ਫਿੰਗਰ। ਸਾਡੀ ਫਿੰਗਰਾਂ ਦੀ ਡੇਟ ਸੀਗੀ 22 ਦਸੰਬਰ 2023। ਤੇ ਇਹ ਤੋਂ ਬਾਅਦ ਵੀਜ਼ਾ ਸਾਡਾ ਆਇਆ ਹੈਗਾ ਜੀ 22 ਮਾਰਚ 2024 ਨੂੰ, ਯਾਨੀ ਕਿ ਪੂਰੇ 90 ਦਿਨਾਂ ਬਾਅਦ ਸਾਡਾ ਵੀਜ਼ਾ ਆਇਆ। ਵੀਜ਼ੇ ਤੋਂ ਬਾਅਦ ਸਾਡੀ ਟਿਕਟ ਕਰਾਈ ਸੀ ਏਜੰਟ ਨੇ 22 ਅਪ੍ਰੈਲ ਨੂੰ। ਅਸੀਂ ਜਹਾਜ਼ ਚੜ੍ਹੇ ਸੀ ਤੇ 22 ਨੂੰ ਇੱਥੇ ਸ਼ਾਮ ਤੱਕ ਅਸੀਂ ਪਹੁੰਚ ਗਏ ਸੀ ਕਰੋਸ਼ੀਆ ਦੇ ਵਿੱਚ ਤੇ ਸਲੰਕਸੀ ਬਰੋਡ, ਜਿੱਥੇ ਅਸੀਂ ਰਹਿੰਦੇ ਹਾਂ ਹੁਣ ਇਸ ਟਾਈਮ। ਇੱਧਰ ਹੈਗਾ ਜੀ ਬੋਸਨੀਆ, ਬਿਲਕੁਲ ਅਸੀਂ ਬਾਰਡਰ 'ਤੇ ਹਾਂ। ਇੱਧਰ ਤੁਹਾਨੂੰ ਦਿਖਾਵਾਂਗੇ। ਤੇ ਉਹਦੇ ਵਿੱਚ ਇੱਥੋਂ ਜ਼ੈਗਰੈਬ ਹੈਗਾ ਜੀ ਪੂਰਾ 200 ਕਿਲੋਮੀਟਰ ਤੇ ਜ਼ੈਗਰੇਬ 'ਚ ਸਾਰਾ ਸਾਡਾ ਕੰਮ ਹੋਇਆ ਜੀ। ਉੱਥੋਂ ਕੰਮ ਹੋ ਕੇ ਅਸੀਂ ਹੁਣ ਇੱਥੇ ਕਲਾਸਾਂ ਲਾਉਣ ਵਾਸਤੇ ਆਏ ਹਾਂ ਤੇ ਸਾਡਾ ਪ੍ਰੋਸੀਜਰ ਚਾਲੂ ਹੋਇਆ ਜੀ 17 ਤਰੀਕ ਨੂੰ। ਸਾਡੇ ਫਿੰਗਰ ਹੋਇਆ TRC ਵਾਸਤੇ। ਹਜੇ ਸਾਡੀ TRC ਨਹੀਂ ਆਈ, ਸਾਡੀ TRC ਆਉਣੀ ਆ ਅਗਲੇ ਹਫਤੇ। ਅਗਲੇ ਹਫਤੇ ਸਾਡਾ ਪ੍ਰੋਸੀਜਰ ਸਾਰਾ ਚਾਲੂ ਹੋ ਜਾਊਗਾ। ਤੇ ਇਹਦੇ ਵਿੱਚ ਸਾਨੂੰ ਵਾਈਟ ਕਾਰਡ ਮਿਲਦਾ, ਜਿੱਦੇ ਅਸੀਂ ਫਿੰਗਰ ਕੀਤੇ ਸੀ ਉਹ ਵਾਈਟ ਕਾਰਡ 'ਤੇ ਸਾਨੂੰ ਆਹ ਲਾਇਸੈਂਸ ਮਿਲਿਆ ਕਰੋਸ਼ੀਆ ਦਾ। ਇਹ ਕਰੋਸ਼ੀਆ ਲੈਂਗੁਏਜ ਦੇ ਵਿੱਚ ਲਿਖਿਆ, ਇਹ ਮੈਂ ਵੀ ਨਹੀਂ ਇੰਨੀ ਯਾਨੀ ਕਿ ਜਾਣਕਾਰੀ ਹੈਗੀ, ਪਰ ਉਹਨਾਂ ਨੇ ਦੱਸਿਆ ਸੀਗਾ ਇਹ 'ਤੇ ਤੁਸੀਂ ਟੈਕਸੀ ਚਲਾ ਸਕਦੇ ਹੋ, ਮੋਟਰਸਾਈਕਲ, ਬਾਈਕ, ਬਸ ਆਹੀ ਚਲਾ ਸਕਦੇ ਹੋ। ਤੇ ਇਹ ਟਰਾਂਸਲੇਸ਼ਨ ਲਾਇਸੈਂਸ ਹੋਇਆ ਜੀ ਆਪਣਾ ਇੰਡੀਆ ਵਾਲਾ, ਜਿਹੜਾ ਇੰਡੀਆ ਵਾਲਾ ਸਾਡਾ ਹੈਵੀ ਬਣਿਆ ਸੀ। ਇਹ 'ਤੇ ਪੈਸੇ ਲੱਗੇ ਨੇ ਜੀ, ਅੰਬੈਸੀ ਵਾਲੇ ਲੈਤੇ ਸੀ 20 ਯੂਰੋ। ਉਦੋਂ ਬਾਅਦ ਲੈਤੇ ਸੀ ਜੀ ਕਰੋਸ਼ੀਆ 'ਚ ਟਰਾਂਸਲੇਸ਼ਨ ਹੋਏ ਸੀ, ਕਿਉਂਕਿ ਉਹ ਇੰਗਲਿਸ਼ ਦੇ ਵਿੱਚ ਬਣਾ ਕੇ ਦਿੰਦੇ ਨੇ। ਫਿਰ ਸਾਡੇ ਲੱਗੇ ਸੀ 13 ਯੂਰੋ। ਤੇ ਉਦੋਂ ਬਾਅਦ ਹੁਣ ਇਹ ਅਸੀਂ ਥਾਣੇ 'ਚ ਜਮ੍ਹਾਂ ਕਰਾਉਣਾ ਪੁਲਿਸ ਵਾਲਿਆਂ ਨੂੰ, ਫਿਰ ਸਾਨੂੰ ਇੱਕ ਕਾਰਡ ਦੇ ਦੇਣਗੇ, ਟੋਕਨ ਲਾਇਸੈਂਸ। ਉਹਦੇ ਵਾਸਤੇ ਸਾਨੂੰ 35 ਯੂਰੋ ਮਤਲਬ ਭਰਨੇ ਪੈਣਗੇ, ਕਿਉਂਕਿ ਇਹ ਸਾਰਾ ਖਰਚਾ ਏਜੰਟ ਦਾ, ਸਾਡਾ ਕੋਈ ਨਹੀਂ, ਉਹਨੇ ਸਾਰਾ ਕੁਛ ਦੇਣਾ। ਤੇ ਇੱਕ ਇਹਦੇ ਵਿੱਚ 95 ਦਾ ਕੋਡ ਲੱਗੂਗਾ, ਜਿਹੜਾ ਜੀ ਬੱਸ ਅਸੀਂ ਕਰੋਸ਼ੀਆ ਦੇ ਵਿੱਚ ਚਲਾ ਸਕਦੇ ਹਾਂ। ਸਾਰੇ ਯੂਰਪ ਦੇ ਵਿੱਚ ਨਹੀਂ, ਇਕੱਲੇ ਕਰੋਸ਼ੀਆ ਦਾ ਬਣੂਗਾ ਉਹ। ਉਹਦੇ ਵਾਸਤੇ ਭਰਨੇ ਪੈਣਗੇ 750 ਯੂਰੋ, ਯਾਨੀ ਕਿ ਇੰਡੀਆ ਦਾ ਲਾ ਲਓ 70,000 ਰੁਪਏ ਬਣਦਾ। ਉਹ ਵੀ ਏਜੰਟ ਨੇ ਦੇਣਾ, ਅਸੀਂ ਕੁਛ ਨਹੀਂ ਦੇਣਾ। ਉਹਦੇ ਵਿੱਚ 95 ਲੱਗ ਜੂ ਕੋਡ ਦੇ ਵਿੱਚ। ਤੇ ਫਿਰ ਅਸੀਂ ਕਲਾਸਾਂ ਸ਼ੁਰੂ ਕਰਾਂਗੇ ਯੂਰਪ ਦੇ ਲਾਇਸੈਂਸ ਜਿਹੜੇ ਸਾਨੂੰ ਚਾਹੀਦੇ ਜਰਮਨ ਵਾਸਤੇ ਲਾਇਸੈਂਸ, ਉਹ ਲਾਇਸੈਂਸ ਬਣੂਗਾ। ਉਹਦੇ ਵਾਸਤੇ ਟੈਸਟ ਹੋਣਾ ਪਹਿਲਾਂ ਥਿਊਰੀ ਦਾ, ਫਿਰ ਸਾਡਾ ਫਿਜ਼ੀਕਲ ਟੈਸਟ ਹੋਣਾ ਤੇ ਫਿਰ ਅਸੀਂ 2 ਮਹੀਨੇ ਦਾ ਪ੍ਰੋਸੀਜਰ ਹੈ, ਫਿਰ ਸਾਡਾ ਵੀਜ਼ਾ ਜਿਹੜਾ ਜਰਮਨ ਦਾ ਲੱਗ ਜੂਗਾ, ਜੇ ਉਹ ਟੈਸਟ ਪਾਸ ਕਰਦੇ ਹਾਂ ਤਾਂ। ਕਿਉਂਕਿ ਲੈਂਗੁਏਜ ਤਾਂ ਕਰੋਸ਼ੀਆ ਆਉਂਦੀ ਨਹੀਂ ਜੀ, ਬਹੁਤ ਮੁਸ਼ਕਲ ਹੈ ਕਰੋਸ਼ੀਆ ਦੇ ਵਿੱਚ, ਇਹੀ ਦਿੱਕਤ ਹੈ, ਹੋਰ ਕੋਈ ਨਹੀਂ। ਉਹਦੇ ਵਿੱਚ ਸਾਨੂੰ ਟਰਾਂਸਲੇਸ਼ਨ ਮਿਲ ਜੂਗਾ, ਜਿਹੜਾ ਕਿ ਸਾਨੂੰ ਸਾਰਾ ਪੇਪਰ ਵੀ ਕਰਵਾ ਦੂਗਾ, ਸਭ ਕੁਝ ਕਰਾ ਦੂਗਾ, ਕੋਈ ਦਿੱਕਤ ਨਹੀਂ ਉਹਦੇ ਵਿੱਚ, ਸਾਡੀ ਸਿਰਦਰਦੀ ਨਹੀਂ, ਉਹਦੀ ਜ਼ਿੰਮੇਵਾਰੀ ਹੈ। ਜਿਹੜਾ ਅਸੀਂ ਫਿਜ਼ੀਕਲ ਬੱਸ ਚਲਾ ਕੇ ਦਿਖਾਉਣੀ ਆ, ਉਹਦੇ ਵਿੱਚ ਸਾਡੀ ਜ਼ਿੰਮੇਵਾਰੀ ਹੈ। ਉਹਦੇ ਵਿੱਚ ਸਰਕਾਰੀ ਪੁਲਿਸ ਵਾਲਾ ਆਊਗਾ, ਉਹ ਸਾਡਾ ਜਿਹੜਾ ਟੈਸਟ ਲਊਗਾ, ਉਹਦੇ ਵਿੱਚ ਪਾਸ ਹੋਣਾ ਬਹੁਤ ਜ਼ਰੂਰੀ ਹੈ। ਜੇ ਇੱਕ ਵਾਰੀ ਫੇਲ ਹੋ ਗਏ, ਫਿਰ 300 ਯੂਰੋ ਭਰਨਾ ਪਊਗਾ ਤੇ ਉਹ ਸਾਡਾ ਆਪਦਾ ਹੈ। ਇੱਕ ਵਾਰੀ ਪੇਪਰ ਕਰਾਉਣਾ ਉਹਨਾਂ ਨੇ, ਦੂਜੀ ਵਾਰੀ ਸਾਡਾ ਆਪਦਾ, ਤੇ ਫਿਰ ਫੇਲ ਹੋ ਗਏ, ਫਿਰ 300 ਭਰਨਾ ਪਊਗਾ। ਤੇ ਕਿਉਂਕਿ ਉਹ ਲਾਇਸੈਂਸ ਵਾਸਤੇ 2500 ਯੂਰੋ ਜਿਹੜਾ ਇੱਕ ਹੋਰ ਖਰਚਾ ਆਉਣਾ, ਉਹ ਵੀ ਏਜੰਟ ਨੇ ਭਰਨਾ, ਯਾਨੀ ਕਿ 2.25 ਲੱਖ ਰੁਪਈਆ ਉਹਦਾ ਆਊਗਾ। ਪੂਰੇ ਯੂਰਪ ਦੇ ਵਿੱਚ ਅਸੀਂ ਬੱਸ ਚਲਾ ਸਕਦੇ ਹਾਂ। ਤੇ ਇਹ ਹੁਣ ਆ ਜਾਓ ਜੀ, ਆਪਾਂ ਅੱਗੇ ਜਾਣਕਾਰੀ ਤੁਹਾਨੂੰ ਦਿੰਦੇ ਹਾਂ।
Croatia ਦੀ। Croatia ਦੇ ਵਿੱਚ ਅਸੀਂ ਪਹਿਲਾਂ ਸਾਡਾ ਹੋਇਆ ਸੀ ਜੀ ਇੱਥੇ ਮੈਡੀਕਲ। ਸਭ ਤੋਂ ਪਹਿਲਾਂ ਮੈਡੀਕਲ ਦੇ 20 ਯੂਰੋ ਲੱਗੇ ਸੀ, ਉਹ ਸਾਰੇ ਏਜੰਟ ਨੇ ਦਿੱਤੇ ਸੀ, ਉਹ ਵੀ ਸਾਡਾ ਕੁਛ ਨਹੀਂ ਲੱਗਿਆ। ਅਤੇ ਫਿਰ ਮੈਡੀਕਲ ਤੋਂ ਬਾਅਦ ਤੁਹਾਨੂੰ ਦੱਸਿਆ ਸੀ ਮੈਂ, ਸਾਡਾ ਲਾਇਸੈਂਸ ਬਣਿਆ ਸੀਗਾ, ਫਿੰਗਰ ਹੋਏ ਸੀ ਅਤੇ ਹੁਣ ਇਹ ਥਾਣੇ ਵਿੱਚ ਜਮ੍ਹਾਂ ਕਰਵਾ ਦੇਣਾ। ਅਤੇ ਅੱਗੇ ਦੀ ਜੋ ਜਾਣਕਾਰੀ ਸਾਨੂੰ ਮਿਲੂਗੀ, ਜੋ ਵੀ ਹੋਊਗਾ, ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ, ਅਪਡੇਟ ਦੇਵਾਂਗੇ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅਤੇ ਹੁਣ ਜਿਹੜੀ ਮੇਨ ਗੱਲ ਰਹਿ ਗਈ, ਉਹ ਸੀ ਪੈਸਿਆਂ ਦੀ, ਕਿੰਨੇ ਪੈਸੇ ਲੱਗੇ ਸੀ, ਕਿਉਂਕਿ ਉਹਨੇ ਦੱਸਿਆ ਨਹੀਂ ਅਤੇ ਮੈਨੂੰ ਮਜਬੂਰੀ 'ਚ ਫਿਰ ਵੀਡੀਓ ਬਣਾਉਣੀ ਪਈ। ਅਤੇ ਉਹਦਾ ਤੁਹਾਨੂੰ ਬੰਦੇ ਦੀ ਅਗਲੀ ਵੀਡੀਓ 'ਚ ਮੈਂ ਸ਼ਕਲ ਵੀ ਦਿਖਾਊਂਗਾ, ਕਿਹੜਾ ਮੁੰਡਾ ਸੀ ਉਹ। ਅਤੇ ਉਹ ਜ਼ੈਗਰੈਬ ਦੇ ਵਿੱਚ ਰਹਿੰਦਾ, ਇੱਥੋਂ 200 ਕਿਲੋਮੀਟਰ ਹੈ। ਉਹ ਹੈਲਪ ਵੀ ਕਰਦਾ, ਖੈਰ ਇਹੋ ਜਿਹੀ ਗੱਲ ਨਹੀਂ, ਬੰਦਾ ਠੀਕ ਹੈ। ਅਤੇ ਪਰ ਥੋੜ੍ਹਾ ਜਿਹਾ ਲੁੱਕ ਰੱਖਣਾ ਇਹ ਵੀ ਗਲਤ ਹੈ, ਕਿਉਂਕਿ ਆਪਣੀ YouTube family ਬਣੀ ਹੈ, ਆਪਾਂ ਸਹੀ ਜਾਣਕਾਰੀ ਦਈਏ, ਆਪਣੇ ਨਾਲ ਜਿੰਨੇ ਵੀ ਲੋਕ ਜੁੜੇ ਆ ਜਾਂ ਕੋਈ ਹੋਰ ਵੀ ਦੇਖਦਾ ਨਹੀਂ ਵੀ ਜੁੜਿਆ, ਉਹਨੂੰ ਵੀ ਸਹੀ ਜਾਣਕਾਰੀ ਮਿਲ ਸਕੇ। ਹੁਣ ਇਹਦੇ ਵਿੱਚ ਆਪਾਂ ਹੁਣ ਤੁਹਾਨੂੰ 10.5 ਲੱਖ ਰੁਪਈਆ ਜੀ ਸਾਨੂੰ ਏਜੰਟ ਦੀ ਫੀਸ ਜਿਹੜੀ ਅਸੀਂ ਦੇ ਕੇ ਆਏ ਹਾਂ ਉੱਥੇ, ਵਿੱਚ ਲਾਇਸੈਂਸ ਦੀ ਅਤੇ ਵਿੱਚ ਇਹ ਵੀਜ਼ੇ ਦੀ, ਪਰਮਿਟ ਦੀ, ਸਾਰਾ ਕੁਛ ਆ ਗਿਆ 10.5 ਲੱਖ 'ਚ, ਉਹ ਏਜੰਟ ਨੇ ਭਰਾਏ ਆ। ਅਤੇ ਟਿਕਟ ਸਾਡੀ ਆਪਣੀ ਸੀਗੀ 42,000 ਰੁਪਏ ਦੀ, ਅਤੇ ਯਾਨੀ ਕਿ 50-60 ਹਜ਼ਾਰ ਦੀ ਸਾਡੀ ਸ਼ੋਪਿੰਗ ਹੋ ਗਈ। ਅਤੇ ਉਹਦੇ ਵਿੱਚ 50-60 ਹਜ਼ਾਰ ਅਸੀਂ ਮਤਲਬ ਨਾਲ ਲੈ ਆਏ। ਹੁਣ ਤੁਸੀਂ ਮਤਲਬ ਲਾ ਲਓ ਲੱਖ ਅਤੇ 1.5 ਲੱਖ, ਯਾਨੀ ਕਿ 12 ਕੁ ਲੱਖ ਰੁਪਈਆ ਸਾਡਾ ਇਸ ਟਾਈਮ ਖਰਚਾ ਆਇਆ ਇੱਥੇ ਪਹੁੰਚਣ ਦਾ। ਅਤੇ ਅੱਗੇ ਜਰਮਨ ਜਾਣਾ, ਉਹ ਵੀ ਸਾਡਾ ਕੋਈ ਖਰਚਾ ਨਹੀਂ, ਉਹ ਟਿਕਟਾਂ ਟੁਕਟਾਂ ਸਾਰਾ ਕੁਛ ਏਜੰਟ ਲੈ ਕੇ ਦੇਊਗਾ ਇੱਥੋਂ ਵਾਲਾ, Croatia ਵਾਲਾ। ਅਤੇ ਬੰਦਾ ਠੀਕ ਹੈ, ਵਧੀਆ, ਕੋਈ ਦਿੱਕਤ ਨਹੀਂ। ਬਾਕੀ ਸਾਡੀ ਗੱਲ ਹੁੰਦੀ ਰਹਿੰਦੀ, ਜਿਹੜੇ ਮੁੰਡੇ ਪਹਿਲਾਂ ਗਏ ਆ ਜਰਮਨ, ਇਸ ਏਜੰਟ ਨੇ ਭੇਜੇ ਆ, ਵਧੀਆ ਸਹੀ ਕੰਪਨੀ ਹੈ, ਸਹੀ ਜਗ੍ਹਾ 'ਤੇ ਪਹੁੰਚੇ ਨੇ। ਅਤੇ ਉਹਨਾਂ ਦੀ ਸੈਲਰੀ ਲੱਗੀ ਹੈ 2850 ਯੂਰੋ ਦੱਸਿਆ ਸੀ ਉਹਨਾਂ ਨੇ। ਬਾਕੀ ਸੈਲਰੀ ਅਗਲੇ ਮੰਥ ਆਊਗੀ ਉਹਨਾਂ ਦੀ, ਉਹ ਤੁਹਾਨੂੰ ਦੱਸ ਦਾਂਗੇ ਕਿੰਨੀ ਸੈਲਰੀ ਆਉਂਦੀ ਹੈ। 17 ਯੂਰੋ ਇੱਕ ਘੰਟੇ ਦੇ ਉਹਨਾਂ ਨੇ ਦੱਸਿਆ ਸੀ। 5 ਦਿਨ ਵਰਕ ਕਰਨਾ ਅਤੇ 2 ਆਫ ਹੈ। ਅਤੇ ਹੁਣ ਤੁਸੀਂ 5 ਦਿਨਾਂ ਦਾ 22 ਦਿਨ ਬਣਦੇ ਆ ਮਹੀਨੇ 'ਚ, ਅਤੇ ਇੱਕ ਘੰਟੇ ਦਾ 17 ਯੂਰੋ ਹੈ, ਤਾਂ ਆਪੇ 8 ਘੰਟੇ ਡਿਊਟੀ ਹੈ, ਤੁਸੀਂ ਜੋੜ ਲਾ ਲਿਓ। ਬਾਕੀ ਤੁਹਾਨੂੰ ਅਪਡੇਟ ਦੇਵਾਂਗੇ ਜਦੋਂ ਉਹਨਾਂ ਦੀ ਸੈਲਰੀ ਆ ਗਈ, ਕਿੰਨੇ ਟੈਕਸ ਕੱਟੀਦੇ ਆ, ਕਿੰਨਾ ਰਹਿਣ ਦਾ ਖਰਚਾ, ਖਾਣ ਦਾ ਖਰਚਾ, ਸਾਰਾ A to Z ਜਾਣਕਾਰੀ ਉਹਨਾਂ ਤੋਂ ਲੈ ਕੇ ਤੁਹਾਨੂੰ ਆਪਣੀ ਇਸ YouTube 'ਤੇ ਅਪਲੋਡ ਕਰ ਦਾਂਗੇ ਆਪਾਂ ਵੀਡੀਓ। ਅਤੇ ਉਦੋਂ ਤੱਕ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈਲ ਆਈਕਨ ਦਬਾ ਦਿਓ। ਅਤੇ ਹੁਣ ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।